ਤੇ ਦੀਰੀ ਲਕੇ ਤੇ ਵਰਕਰ ਆ ਗੂ ਸਭਾਲ ਅੱਜ ਉਹਨਾਂ ਦੇ ਨਾਲ ਹੀ ਸਾਡੀ ਵਰਕਰ ਮਿਲਣੀ ਸੀ ਤੇ ਵੱਡਾ ਹਜੂਮ ਇੱਥੇ ਆਇਆ ਬੜਾ ਪਿਆਰ ਦਿੱਤਾ ਸਾਰੀ ਸੰਗਤ ਨੇ ਤੇ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 2022 ਚ ਪਹਿਲਾਂ ਐਮਐਲਏ ਦੀ ਟਿਕਟ ਦਿੱਤੀ ਐਮਐਲਏ ਬਣਾਇਆ ਫਿਰ ਵਜ਼ੀਰ ਬਣਾਇਆ ਪੰਜਾਬ ਦਾ ਵੱਡੇ ਵੱਡੇ ਮਹਿਕਮੇ ਦਿੱਤੇ ਵੱਟੀਆਂ ਵੱਟੀਆਂ ਵਜ਼ੀਰੀਆਂ ਮਿਲਿੰਗਾਂ ਦਾਸ ਨੇ ਰਾਤ ਦਿਨ ਮਿਹਨਤ ਕੀਤੀ ਰਾਤ ਦਿਨ ਮਿਹਨਤ ਕਰਕੇ ਤੇ ਹੁਣ 2024 ਦੇ ਵਿੱਚ ਵੱਡਾ ਵੱਡਾ ਮਾਣ ਦਿੱਤਾ ਜਿਹੜਾ ਲੋਕ ਸਭਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਉਮੀਦਵਾਰ ਬਣਾਇਆ ਮੈਂ ਧੰਨਵਾਦ ਕਰਦਾ ਆਪਣੀ ਪਾਰਟੀ ਦੀ ਹਾਈ ਕਮਾਂਡ ਦਾ ਪਾਰਟੀ ਲੀਡਰਸ਼ਿਪ ਦਾ ਤੇ ਨਾਲ ਲੋਕ ਸਭਾ ਖਡੂਰ ਸਾਹਿਬ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਬਾ ਦੌਰਾਨ ਦਾਸ ਦਾ ਨਾਲ ਜਿਹੜੀ ਆਵਾਜ਼ ਆਦਿ ਨੇ ਕਰਦੇ ਵਧਿਆ ਕਿ ਦੀਵਾਲ ਸਾਹਿਬ ਡੋਲੇ ਨਹੀਂ ਡਰੇ ਨਹੀਂ ਅੱਜ ਵੀ ਪੂਰੀ ਤਾਕਤ ਦੇ ਵਿੱਚ ਨੇ ਨਿਦਾਰ ਨੇ ਸਾਡੇ ਜਰਨੈਲ ਨੇ ਬੱਬਰ ਸ਼ੇਰ ਨੇ ਤੇ ਬੱਬਰ ਸ਼ੇਰ ਦੀ ਬੜਕ ਜਿਹੜੀ ਆ ਨਾ ਆਉਂਦੇ ਜੇਲ੍ਹ ਤੋਂ ਬਾਹਰ ਬਾਹਰ ਆ ਕੇ ਵੇਖੇ ਫੜਕ ਮਾਰਦੇ ਸਨ ਨਰਿੰਦਰ ਮੈਤੀ ਅਕਰੋ ਵੀ ਮੱਤ ਦੇ ਰੂਗਾ ਤੇ ਜੇ ਇਹ ਸੋਚਣ ਕੈਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਤਾ ਰਵਿੰਦ ਕੇਜਰੀਵਾਲ ਦਾ ਜਿੰਨਾ ਖਤਰਾ ਇਹਨਾਂ ਨੂੰ ਬਾਹਰ ਲੈ ਕੇ ਨਾ ਉਹਦੋਂ 1000 ਗੁਣਾ ਖਤਰਾ ਬਾਅਦ ਤੇ ਜੇਲ੍ਹ 'ਚ ਆ ਕਿਉਂਕਿ ਉੱਥੇ ਇਕੱਲੇ ਬੈਠ ਕੇ ਉਹ ਮੋਤੀ ਬਾਰੇ ਸੋਚ ਰਿਹਾ ਵੀ ਕਿਵੇਂ ਸਰਕਾਰ ਨੂੰ ਟੇਕਣਾ ਕਿਵੇਂ ਚੰਗੀ ਸਰਕਾਰ ਲੈ ਕੇ ਆਉਣੀ ਆ ਕਿਵੇਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਕਿਵੇਂ ਮਾਵਾ ਦਾ ਪੁੱਤ ਬਣ ਕੇ ਜਿਵੇਂ ਦਿੱਲੀ ਦੇ ਵਿੱਚ 1000 ਰੁਪਏ ਦਿੱਤਾ ਉਹ ਪੰਜਾਬ 'ਚ ਵੀ ਦੇ ਦੇਣਾ ਇਨਕਮ ਸੋਰਸ ਉਤਰ ਕੇ ਪੰਜਾਬ 'ਚ ਵੀ 1000 ਰੁਪਏ ਐਮਪੀ ਤੋਂ ਬਾਅਦ ਸਰਦਾਰ ਭਗਵਤ ਸਿੰਘ ਮਾਨ ਨੇ ਦੇ ਦੇਣਾ ਗੱਲ ਤੇ ਇਨਕਮ ਸੋਰਸ ਆ ਦੀ ਆ ਉਹ ਵਾਦ ਰਿਹਾ ਸਰ ਜੀ ਇੱਕ ਮਿੰਟ ਗਟਾਰੀਆ ਸਾਹਿਬ ਨੂੰ ਨਾ ਮੈਂ ਮੇਰਾ ਪਿਆਰ ਬੜਾ ਮੇਰੇ ਕੋਲ ਆਉਂਦੇ ਰਹਿੰਦੇ ਆ ਮੈਂ ਗਟਾਰੀਆ ਸਾਹਿਬ ਨੂੰ ਇੱਕ ਦਿਨ ਕਿਹਾ ਮੈਂ ਗਟਾਰੀਆ ਸਾਹਿਬ ਚਲੋ ਅਸੀਂ ਐਮਪੀ ਬਣ ਕੇ ਦਿੱਲੀ ਚੱਲ ਜਾਈਏ ਮਗਰ ਉਹ ਮੰਤਰੀ ਦੀ ਧਿਵਾਰੀ ਆ ਜੂਗੀ ਕਿਉਂਕਿ ਮੈਂ ਭਰਾ ਦਾ ਪੁਰਾਣਾ ਸੀਨੀਅਰ ਆ ਇਹ ਇਹ ਆਂਦੇ ਵੀ ਭਾਉ ਮੈਂ ਐਮਐਲਏ ਰਹਿ ਕੇ ਖੁਸ਼ ਆ ਮੈਂ ਨਹੀਂ ਮੰਤਰੀ ਬਣਨਾ ਇਹਦਾ ਦਲੇਰ ਆ ਸਰ ਸਰ ਇਹ ਇੱਕ ਮਿੰਟ ਇਹ ਬਾਣੀਆਂ ਵੀ ਇਹਦੇ ਜੱਟ ਵੀ ਆ ਪੂਰੀ ਦਲੇਰੀ ਜੱਟਾਂ ਵਾਲਿਆਂ ਦਾ ਭਾਉ ਮੈਂ ਐਮਐਲਏ ਖੁਸ਼ ਆ ਮੈਂ ਨਹੀਂ ਮੰਤਰੀ ਬਣਨਾ ਸਰ ਜਿੱਥੇ ਤੁਸੀਂ ਜਿੱਥੇ ਤੁਸੀਂ